ਹੁਣ ਡਾਕਟਰ ਇਹਨੂੰ ਪਤਾ ਨਹੀਂ ਟੀਕਾ ਲਾਉਂਦੇ, ਬੋਤਲਾਂ ਲਾਉਂਦੇ। ਬਸ ਮਿਹਰਬਾਨੀ, ਚਾਹ ਚੁ ਪੀ। ਮੈਂ ਕਿਹਾ ਇੰਨੇ ਤੇਲ ਤੋਂ ਜਵਾਬ ਦੇ ਦਿੱਤਾ ਯਾਰ ਪੈਟਰੋਲ
ਇੱਕ ਮਿੰਟ, ਬੰਬ ਨੂੰ ਦੂਰ ਰੱਖ।
ਇਹਦੇ ਭਰਾਵਾ। Very good. ਓਏ ਤੈਨੂੰ ਦੀਦਾ ਨਹੀਂ ਬੂਹਾ ਖੋਲ ਦਿਆਂ ਦਵਾ ਦਵਾ ਡਿੱਗਾ ਨਾ ਹੁਣ ਉੱਠਿਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਨਾ ਲੱਦ ਲਿਆ ਸਮਾਨ ਰੇੜੀ ਦਾ, ਵੇਖ ਲਓ, ਪਹੁੰਚ ਗਿਆ ਦੁਕਾਨ ਤੇ। ਦੁਕਾਨ ਓਏ ਇਹ ਤਾਂ ਲਾ ਲੈਣਾ ਏ।
ਹਾਂਜੀ।
ਇਹ ਤਾਂ ਗੱਡਾ ਲਾ ਲੈਣਾ ਤੂੰ, ਆਪਾਂ ਤਾਂ ਰੇੜੀ ਸਹੀ ਕਰਨੀ। ਕਿੱਧਰ ਗਿਆ ਬੇਲੀ? ਤੂੰ ਕਰ ਦੇਂਗਾ?
ਉਹ ਤਾਂ ਜਾਊਗਾ ਹੁਣ ਤੋਂ।
ਹੈਂ, ਮੈਂ ਤੈਨੂੰ ਦੱਸਦਾ ਕਹਾਣੀ ਇਹਦੀ। ਕੱਖ ਨਹੀਂ ਗਾ, ਕੰਮ ਥੋੜਾ ਹੀ ਆ, ਸਾਰਾ ਹੀ ਸਾਫ ਸੁਥਰਾ ਕਰਕੇ ਲਿਆਏ ਆ। ਹੂੰ ਮਾਲ ਵੱਢਿਆ ਵਢਾਇਆ, ਸਿਰਫ ਟਾਂਕੇ ਹੀ ਲਾਉਣੇ ਨੇ। ਲਓ ਜੀ, ਰੇੜੀ ਚੱਲੀ ਹੁਣ ਅੰਦਰ ਆਪਦਾ ਇਲਾਜ ਕਰਾਉਣ। ਡਾਕਟਰਾਂ ਦੇ ਹਵਾਲੇ ਕਰਤੀ ਇਹਨੂੰ। ਹੁਣ ਡਾਕਟਰ ਇਹਨੂੰ ਪਤਾ ਨਹੀਂ ਟੀਕਾ ਲਾਉਂਦੇ, ਬੋਤਲਾਂ ਲਾਉਂਦੇ, ਕੀ ਕੁਛ ਕਰਦੇ, ਫਿਰ ਇਹਦੇ 'ਚ ਜਿੰਦ ਜਾਨ ਪਾਉਣਗੇ। ਤੇ ਅਸੀਂ ਚੱਲੇ ਆ ਘਰੇ, ਮਾੜੀ ਚੈਨ ਕਸਾ ਲਿਆਈਏ ਬਿੱਟੂ ਤੋਂ। ਕਿਵੇਂ ਬਿੱਟੂ, ਕੀ ਹਾਲ ਚਾਲ ਭਰਾ?
ਠੀਕ ਹੈ ਭਰਾ, ਠੀਕ ਭਰਾ। ਮੁੰਡਾ ਤੇਰਾ?
ਨਹੀਂ, ਭਤੀਜ ਆ ਮੇਰਾ, ਭਰਾ ਦਾ ਮੁੰਡਾ, ਆਂਢ ਗੁਆਂਢ।
ਬਸ ਆ ਗਈ ਸਮਾਨ।
ਹੋਰ ਬਿੱਟੂ, ਕਾਇਮ ਹੈ ਸਿੱਧਾ?
ਵੇਖ ਕੇ ਕੱਪੜੇ ਕਰ। ਹਾਂਜੀ ਵੱਡੇ ਭਾਈ।
ਓਕੇ ਆ। ਆ ਨਾ ਵੀਰ ਬਣ ਕੇ ਚੈਨ ਢਿੱਲੀ ਹੋ ਗਈ
ਸਮਾਨ ਸਮਾਨ ਲੈ ਲਿਆ
ਆਪਣੀ ਗੱਡੀ ਦੀ। ਓਕੇ,
ਕੀ ਵਾਸਤੇ ਸਮਾਨ ਸੀ ਯਾਰ?
ਆਈ ਨਹੀਂ ਸਮਾਨ ਵੀਰੇ, ਸਮਾਨ ਆਈ ਨਹੀਂ।
ਚੈਨ ਢਿੱਲੀ ਹੋ ਗਈ, ਚੈਨ।
ਹੈਗਾ ਸੀ ਯਾਰ ਮੁੰਡੇ।
ਫਿਰ ਹੁੰਦਾ ਤਾਂ ਰੋਕ ਦੇ।
ਹੈਗਾ
ਉਹਨੇ ਨਾ ਹੀ ਕਰ।
ਕੀ ਰਹਿ ਗਿਆ?
ਆ ਲੈ ਲੈ
ਲੈ ਆ ਸਮਾਨ ਤਾਂ।
ਕਿੰਨੀ ਦੇਣੀ ਆ? ਲੈ ਲੈ ਲੈ।
ਪ੍ਰਭੂ, ਕੀ ਹਾਲ ਏ?
ਉਹ ਸਾਹਮਣੇ ਖੜਾ ਉਹਦਾ ਲੈਣੇ।
ਤੂੰ ਵੇਖਿਆ ਨਹੀਂ
ਓ ਚੰਟੂ, ਕਿਵੇਂ ਆ?
ਯਾਰ? ਭੇਜ ਦਿਓ ਯਾਰ।
ਚੈਨ ਤਾਂ ਕੱਸ ਦੇ।
ਧਿਆਨ ਕਸੀ ਨੀਚੇ। ਹੋਰ ਸੁਣਾ।
ਵਧੀਆ ਵੀਰ, ਬਸ ਮਿਹਰਬਾਨੀ।
ਬਸ
ਚਾਹ ਚੂ ਪੀ ਕੇ ਆ ਰੇੜੀ ਬੰਨੀ ਦੇਣ ਆਏ ਸੀ।
ਟਰਾਲੀ ਆਪਦੀ ਛੱਡ ਤੇ ਆਪਾਂ ਚੱਲੇ ਘਰਾਂ ਨੂੰ। ਹੁਣ ਸਵੇਰੇ ਕਹਿੰਦੇ ਮਿਲੂਗੀ। ਹੈਂ, ਤੇ ਮਿੱਠੂ ਵਾਸਤੇ ਲੈ ਲਿਆ ਵੇਖੋ ਕੇਲੇ। ਸਾਗਰ ਨੂੰ ਵੀ ਕਿਹਾ ਜਿੰਨੇ ਮਰਜ਼ੀ ਖਾ ਲਾ ਤੂੰ ਵੀ, ਤੈਨੂੰ ਖੁੱਲੀ ਛੁੱਟੀ। ਤੇਲ ਤੋਂ ਜਵਾਬ ਦੇਤਾ ਜਿੰਨਾ ਕਹਿੰਦਾ ਮੈਂ ਨਹੀਂ ਜਾਣਾ।
ਕਿਵੇਂ?
ਪਾ ਯਾਰ ਪੈਟਰੋਲ।
ਇੱਕ ਮਿੰਟ, ਬੰਬ ਨੂੰ ਦੂਰ ਰੱਖ ਲੈਂਦੇ।
ਬੰਬ ਪਾਸੇ ਰੱਖਦੇ, ਹੋਰ ਕਿਤੇ ਚੱਲ ਗਿਆ ਤੇ ਭੈਣ ਚੋਦ ਸਾਨੂੰ ਭੱਜਣਾ ਪੈਣਾ ਏ।
ਹੋਰ ਕੀ ਗੁਰੂਆ, ਫਿਰ ਪੈਟਰੋਲ ਹੈ, ਮੂੰਹ ਜਿਵੇਂ ਕਿਤੇ ਡਿੱਗ ਪਿਆ ਤੇ ਮੈਂ ਹੱਥ ਬਾਂਹ ਛਡਾ ਲਾਂਗੇ ਨਾ।
ਹੂੰ, ਨਹੀਂ ਸਹੀ ਗੱਲ ਆ, ਕੰਮ ਤਾਂ ਮਾੜਾ ਹੀ ਆ। ਉਹ ਰੇਹੜੀ ਛੱਡ ਕੇ ਆਈ
ਓਹੋ, ਕੁੱਤਾ ਇੱਥੇ ਦਿੱਤਾ ਸੀ ਉਹ?
ਬੱਲੂਆਂ ਨੇ। ਹਾਂ ਆਵੇ।
ਉਹਦਾ ਹੈ।
ਉਹਦਾ ਹੀ ਆ, ਆਪਣੇ ਵਾਲਾ ਹੀ ਆ।
ਉਹੀ ਹੈ।
ਕੁੱਕੜ ਹੈਗਾ ਸੱਤ ਅੱਠ ਕਿਲੋ ਦਾ, ਹਨਾ?
ਕਿੱਡਾ ਬਣਿਆ।
ਹਾਂ, ਬਹੁਤ ਵੱਡਾ ਯਾਰ। ਕਿੰਨਾ ਜੱਗਿਆ ਦਾ ਵਜਨ ਕੁੱਕੜ ਦਾ?
ਕਿੱਦਾਂ ਹੋਣਾ ਇਹਨੇ ਕਿੰਨਾ ਕੁ ਕਹਿਣ ਦਾ।
ਸੱਤ ਕਿਲੋ ਹੋਊਗਾ, ਸੱਤ ਕਿਲੋ ਹਨਾ। ਹਾਂ ਵੀ ਕਿਵੇਂ ਆ? ਕੀ ਆਣਾ? ਤੇਰੀ ਗੱਲ ਕਰਾਂ। ਚੱਲ ਹੁਣ ਬਾਂਗ ਦੇ ਫਿਰ, ਪਤਾ ਲੱਗੇ।
ਕੋਕੋ
ਫੇਰ ਹੀ ਤੈਨੂੰ ਬੁਲਾਵਾਂਗਾ। ਬਾਂਗ ਦੇ।
ਬਾਗ ਦੇ।
ਉਹ ਦੇ ਦੇ ਭਰਾਵਾ। Very good.
ਹਾਂ, ਮੰਨਦਾ ਇਹ ਗੱਲ ਨੂੰ।
ਪੂਰੀ ਪੂਰੀ।
ਇਹ ਇਹ ਤਾਂ ਹਲਾ ਜੇ ਪਹਿਲਾਂ ਚਾਰ ਵਜੇ ਇਹਨੇ ਬਾਂਗ ਦਿੱਤੀ ਮੁੱਠ ਪਿਆ, ਠੀਕ ਆ, ਨਹੀਂ ਤੇ ਇਹਨੇ ਛੇ ਵਜੇ ਬਾਅਦ ਤਿੰਨ ਬਾਂਗਾਂ ਦੇਣੀਆਂ ਤੇ ਜਿੰਨ ਚਿਰ ਮੈਂ ਇਹਨੂੰ ਆਵਾਜ਼ ਨਹੀਂ ਦਿੰਦਾ, ਬਾਂਗਾਂ ਤੋਂ ਨਹੀਂ ਹਟਦਾ।
ਹੂੰ
ਐਡੀ ਚੀਜ਼ ਤਕੜੀ ਹੈ।
ਹੂੰ ਤੁਰਿਆ ਹੀ ਮਸਾਂ ਜਾਂਦਾ ਵਿਚਾਰੇ ਤੋਂ।
ਦੇਖ। ਹਾਂ, ਆਵਾਜ਼
ਇੱਕ ਬਾਂਗ ਹੋਰ ਦੇ ਦੇ। ਹੈਲੋ,
ਐ ਕਰ ਐ।
ਖੰਭ ਮਾਰਨ ਵਾਲੇ ਬਾਂਗ ਦੇ।
ਹਾਂ, ਮੈਂ ਐ ਐ ਲਾ।
ਸੁਣਦਾ ਹੈ ਤੇ ਗੱਲਾਂ ਆਖੇ ਲੱਗਦਾ ਇਹਨੂੰ।
ਨਹੀਂ, ਅੱਖੇ ਵੀ ਲੱਗੇ।
ਬਾਂਗ ਦੇ। Very good.
ਅੱਖੇ ਕਿਉਂ ਨਾ ਲੱਗੇ?
ਬਸ ਹੁਣ ਖੰਭ ਵੀ ਝਾੜ ਕੇ ਵਿਖਾ ਦੇ। ਉਹ ਖੰਭ ਵੀ ਝਾੜ ਦੇ,
ਪੈਰ ਹੋਰ ਨਾ ਲਾਗੇ ਕਰੀ, ਚੁੰਝ ਚੁ- ਚੁੰਝ ਮਾਰਨ ਨੂੰ ਤਿਆਰ ਕਰ।
ਝਾੜ ਦੇ, ਝਾੜ ਦੇ, ਖੰਭ ਝਾੜ ਦੇ, ਝਾੜ ਦੇ, ਝਾੜ ਦੇ। ਲੜਾਈ ਕਰਨੀ ਮੇਰੇ ਨਾਲ? ਲੜਾਈ, ਲੜਾਈ, ਲੜਾਈ।
ਹਾਂ ਹਾਂ, ਤੇ ਹੋਰ ਉਹ ਉਹ ਹੁਣ ਲੜਾਈ ਤੇ ਆ ਗਿਆ, ਵੇਖ ਲੈ।
ਮੈਂ ਤੈਨੂੰ ਕਿਹਾ ਕੀ ਹੈ, ਲੜਾਈ ਕਿਉਂ ਕਰਦਾ ਓਏ? ਉਹ ਭਰਾਵਾ ਨਾ,
ਵੇਖੀ ਚੱਲ।
ਉਹ ਤੇਰੀ ਹੜਾ।
ਬਣਾ ਬਣਾ।
ਉਹ ਭਰਾਵਾ ਮੈਂ ਜਾਨਾ ਦੁਕਾਨ ਚੋਂ, ਕਿਉਂ ਮੇਰੇ ਗਲ ਪੈਣਾ ਓਏ? ਆਹ ਦੁਕਾਨ ਚ ਕੀ ਲੈਣ ਆਇਆ ਓਏ? ਭਰਾਵਾ ਜਾਨਾ ਬਾਹਰ ਆ, ਲਿਆ ਬੋਤਲ ਪਈ ਤੁਹਾਡੀ, ਰੱਖ ਦੀ ਬੋਤਲ, ਛੱਡ ਦੇ ਹੁਣ ਮੈਨੂੰ। ਜੇ ਹੁਣ ਪਛਤਾਣਾ ਨਾ ਆਹ ਲਾ ਲਈ। ਓਏ ਓਏ, ਡਰ ਗਿਆ, ਡਰ ਗਿਆ, ਡਰਾ ਲਿਆ, ਡਰਾ ਲਿਆ ਈ, ਡਰ ਗਿਆ ਈ।
ਬਸ ਬਸ।
ਖੰਭ ਮਾਰ, ਖੰਭ ਮਾਰੇ, ਉਹਦਾ ਵੀਡੀਓ ਨਾ ਕਰੀ। ਤਿੰਨਾਂ ਬਾਂਗਾਂ ਦੇ ਬਾਂਗਾਂ ਦਿੱਤੀਆਂ ਨੇ। ਇਹ ਤਾਂ ਹੁੰਦੀ ਹੈ ਲੜਾਈ ਕਰਕੇ ਆ ਜੇ ਨੂੰ ਨਿਕਲ ਆਏ। ਬਾਹਰ ਜਾਂਦੀ ਹੈ, ਲੜਾਈ ਵੀ ਕਰ ਲਾਂਗੇ। ਕਿਉਂ ਜੀ? ਉਹ ਕਿੱਥੇ ਓਏ ਕਾਲੇ ਰੰਗ ਦਾ। ਲਿਆ ਪੇਚਕਸ ਆ, ਨਟ ਫੜ। ਲਓ ਜੀ, ਸਾਡਾ ਬੂਹਾ ਆ ਗਿਆ ਜੇ ਟੁੱਟ ਗਰੀਬਾਂ ਦਾ। ਹੂੰ ਤੇ ਇਹਨੂੰ ਲੱਗੇ ਆ ਪੇਚਕਸ ਨਾਲ ਕੱਸਣ। ਕਿਉਂ ਨਹੀਂ ਕਾ ਤੂੰ ਐਂ ਹੈ ਗਰੀਬ ਤੇ ਜਵਾਨੀਆਂ ਨਹੀਂ ਫਿਕਰਾਂ 'ਚ ਮੁੱਕ ਜਾਏਗੀ। ਕਿਹੜਾ ਲੈ ਆ? ਲੈ ਆਈ ਪੇਚਕਸ। ਅੱਗੇ ਤੂੰ ਨਿੱਕਾ ਜਿਹਾ ਲੈ ਆਇਆ, ਇਹ ਜਾਊਗਾ ਅੰਦਰ, ਵੇਖੀ ਕਿੱਲ। ਹੂੰ ਮਿੱਠੂਆਂ ਨੂੰ ਬਾਹਰ ਨਾ ਕੱਢ ਦਈਏ, ਘੁੰਮਣਗੇ। ਨਾਟ ਵੇਖੀ ਜਾਂਦਾ ਕਿਵੇਂ।
ਹੂੰ।
ਹੋਰ ਜਾਂਦਾ ਕਿ ਨਹੀਂ?
ਹੂੰ।
ਪੀਲਾ ਪੀਲਾ, ਜਲਦੀ ਜਲਦੀ, ਨਖਰੇ ਨਾ ਕਰ। ਹੋਵੇ ਕੰਨ ਤੇ ਚੜ ਚੜ ਵੇਂਦੀਆਂ ਵੀ ਸਾਨੂੰ ਵੀ ਪਿਆਓ। ਲੈ ਲੈ ਲੈ, ਕੀ ਕਰਨ ਡਈ ਏ? ਵੇਖ ਵੇਖ ਲੈ, ਜ਼ਬਾਨ ਸਾਫ਼ ਕਰਦੀ ਹੈ ਪਾਣੀ ਪੀਣ ਲੱਗੀ। ਅੱਜ ਦੀ ਸ਼ਾਮ ਪੈ ਗਈ ਹੈ ਤੇ ਪੱਠੇ ਆਪਾਂ ਲੈ ਆਏ ਆ ਥੋੜੇ ਜਿਹੇ ਬੱਕਰੀਆਂ ਵਾਸਤੇ, ਤੇ ਗੇਟ ਦੇ ਅੱਗੇ ਖੜੇ ਆ। ਗੇਟ ਕਰਨ ਆਵਾਜ਼ ਮਾਰੀ, ਖੋਲਦਾ ਹੈ ਕਿਉਂਕਿ ਬੂਹਾ ਨਹੀਂ ਖੋਲਦਾ ਪਿਆ। ਆ ਜਾ, ਆ ਜਾ, ਤੈਨੂੰ ਪ੍ਰਸ਼ਾਦ ਦੇਣਾ। ਮੇਰਾ ਕੋ ਕੀ ਹਾਲ ਹੋਇਆ, ਮੁੜਕੋ ਮੁੜਕੀ ਪੱਠੇ ਲੈ ਕੇ ਆਇਆ ਤੇ ਅੱਗੋਂ ਬੂਹਾ ਨਹੀਂ ਖੋਲਦਾ ਸਾਹਣ। ਤੇ ਦਾ ਨਹੀਂ ਬੂਹਾ ਖੋਲਦਿਆਂ ਦਵਾ ਦਵਾ ਹੈਂ। ਸਰਦਾਰ ਬਣ ਕੇ ਅੰਦਰ ਬੈਠਾ। ਪੱਠੇ ਲੈ ਕੇ ਨਾ ਘਰੇ ਪਹੁੰਚਿਆ ਤੇ ਕੰਧਾਂ ਤੇ ਚੜ ਗਈਆਂ, ਬਾਂਹ ਬਾਂਹ ਲਾਤੀ ਹੈ। ਕੁਤਰ ਕੇ ਪਾਉਣਾ ਤੁਹਾਨੂੰ। ਲੱਗਾ ਟੋਕਾ ਚਲਾਉਣ ਇਸੇ ਕਰਕੇ ਤੁਹਾਡੇ ਪਿੱਛੇ। ਉਹਨੇ ਨਹੀਂ ਆ ਆਪਦੀ ਭੈਣ ਨੂੰ ਆਵਾਜ਼ਾਂ ਮਾਰ ਕੇ ਵਿਖਾਉਂਦਾ ਪਿਆ ਵੀ ਮੈਂ ਟਾਇਰ ਤੇ ਚੜਿਆ, ਉਹ ਆਉਂਦੀ ਨਹੀਂ ਪਈ। ਲੱਗਾ ਖੜਾ ਮਨਮੀਤ, ਮਨਮੀਤ ਉੱਚੀ ਆਵਾਜ਼ ਮਾਰ। ਅੱਧੀ ਰਾਤ ਇਹਦਾ ਵੇਖੋ ਮੁੰਡਾ ਕਰਨ ਡਿਆ। ਤੂੰ ਡਿੱਗਣਾ ਮਨਮੀਤ, ਇਹਨੇ ਤਾਂ ਡਿੱਗਿਆ ਨਹੀਂ ਨਾ, ਤੂੰ ਧੌਣ ਪਰਨੇ ਜਾਣਾ। ਛੱਡ ਦੇ ਰੇੜ ਕੇ, ਛੱਡ ਦੇ, ਛੱਡ ਦੇ, ਛੱਡ ਦੇ ਰੇੜ ਕੇ। ਮਾੜੀ ਲੱਤ ਮਾਰ ਟਾਇਰ ਨੂੰ, ਟਾਇਰ ਨੂੰ ਲੱਤ ਮਾਰਨੀ।
ਇਹ ਤੁਸੀਂ ਡਿੱਗਣਾ ਦੋਵੇਂ ਨੇ ਰਾਤ ਨੂੰ। ਤੁਹਾਡੀ ਇਹ ਸਰਕਸ ਬੰਨੀ ਜਿਹੜੀ ਯਾਦ ਪਏ ਕਰੋਗੇ। ਉਹ ਉਹ ਪਿਆ ਈ, ਉਹ ਪਿਆ ਈ, ਉੱਤਰ ਲੱਗਾ। ਉਹ ਪਿਆ ਈ, ਹੁਣ ਲੀੜੇ ਝਾੜਦਾ ਪਿਆ ਈ। ਡਿੱਗਿਆ, ਡਿੱਗਿਆ, ਡਿੱਗਿਆ ਈ। ਕਿੰਨੀਆਂ ਛਿਪਕਲੀਆਂ।